ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦੂਲੇ ਵਾਲੇ ਪਹੁੰਚੇ ਆ ਜੋਬਨ ਵੀਰ ਹੋਣਾ ਦੇ ਕੋਲ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ, ਮੱਲਾਂ ਵਾਲੇ ਦੇ ਬਿਲਕੁਲ ਨਜ਼ਦੀਕ ਆ ਪਿੰਡ ਦੂਲੇ ਵਾਲਾ। ਫੱਤੇ ਵਾਲਾ ਪਿੰਡ ਬਿਲਕੁਲ ਲਾਗੇ ਲਾਗੇ ਪਿੰਡ ਨੇ। ਅੱਜ ਤਰੀਕ ਅੱਠ ਫਰਵਰੀ ਆ ਤੇ ਸਮਾਂ ਦੋਸਤੋ ਮਾਰਨਿੰਗ ਦੇ ਕੋਈ ਸਾਢੇ ਨੌ ਵਜੇ ਦਾ। ਤਿੰਨ ਐਨੀਮਲ ਤੁਹਾਨੂੰ ਦਿਖਾਉਣੇ ਆਪਾਂ ਅੱਜ ਇਸ ਵੀਡੀਓ ਦੇ ਵਿੱਚ। ਇੱਕ ਚੰਗੇ ਦੁੱਧ ਤੇ ਚੱਲਣ ਡਈ ਆ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਵਹਿੜ ਦਿਖਾ ਦਿਆਂਗੇ, ਫਾਰਮ ਵਾਲੀ ਵਹਿੜ ਵੱਡੀ ਆ। ਇੱਕ ਇੱਧਰ ਕੱਟਾ ਦਿਖਾ ਦਿਆਂਗੇ, ਬੂਰਾ ਕੱਟਾ ਨੀਲੀ ਰਾਵੀ ਦੇ ਵਿੱਚ, ਇਹ ਵੀਰ ਦੇ ਕੋਲੇ ਵਿਕਾਊ ਆ। ਤੇ ਇੱਕ ਜਿਹੜੀ ਇੱਧਰ ਇੱਕ ਤੁਸੀਂ ਵਹਿੜ ਦੇਖੋਗੇ, ਠੀਕ ਆ ਜੀ, ਇਹ ਵੀ ਸੱਜਰ ਤਾਜੀ ਸੂਈ ਆ ਜਾਂ ਕਿੰਨਾ ਕੁ ਸਮਾਂ ਹੋ ਗਿਆ ਇਹਨੂੰ ਸੂਈ ਨੂੰ, ਉਹ ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ, ਠੀਕ ਆ ਜੀ, ਪੂਰੀ ਡਿਟੇਲ ਤੁਹਾਨੂੰ ਲੈ ਕੇ ਦੇ ਦਿਆਂਗੇ। ਸੋ ਦੋ ਵਹਿੜਾਂ ਨੇ ਅੱਜ ਇਸ ਵੀਡੀਓ ਦੇ ਵਿੱਚ ਤੇ ਇੱਕ ਜਿਹੜਾ ਮਾਲੀ, ਇੱਕ ਕੱਟਾ ਤੁਹਾਨੂੰ ਦਿਖਾ ਦਿਆਂਗੇ, ਠੀਕ ਆ ਜੀ। ਪੂਰੀ ਗੱਲਬਾਤ ਕਰਦੇ ਆ। ਤੇ ਮੱਲਾਂ ਵਾਲੇ ਤੋਂ ਤਕਰੀਬਨ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਆ ਵੀਰ ਹੋਣਾ ਦਾ ਘਰ। ਤੇ ਹੋਰ ਜੋਬਨ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਰਾ।
ਹੋਰ ਠੀਕ ਠਾਕ ਵੀਰੇ?
ਹਾਂਜੀ ਹਾਂਜੀ, ਵਧੀਆ ਜੀ ਵਧੀਆ।
ਅੱਛਾ ਜੋਬਨ, ਪਸ਼ੂ ਅੱਜ ਟੋਟਲ ਤਿੰਨ ਨੇ ਵਿਕਾਊ,
ਆ ਪਸ਼ੂ ਪੰਜ ਜਾਂ ਦੋ ਵੈੜਾਂ ਦਾ ਆਪਣੀਆਂ ਸੇਲ ਹੋਈਆਂ, ਉਹਨਾਂ ਲੈ ਜਾਣੀਆਂ।
ਹੋ ਗਿਆ ਸੌਦਾ?
ਹਾਂਜੀ, ਉਹ ਵੀਰ ਨਹੀਂ ਲੈ ਜਾਣਗੇ ਥੋੜੇ ਟਾਈਮ ਤੱਕ ਤੁਰੇ ਆਉਣਗੇ।
ਠੀਕ ਆ, ਠੀਕ ਆ।
ਹਾਂਜੀ
ਤੇ ਇੱਧਰ ਜੋਬਨ ਇੱਕ ਤਾਂ ਕੱਟਾ ਆਪਣੇ ਕੋਲ ਆ ਆ ਗਿਆ ਮਾਲੀ, ਇਹ ਨੀਲੀ ਦੇ ਵਿੱਚ ਇਹ ਮਾਲੀ ਆ,
ਹਾਂਜੀ ਹਾਂਜੀ, ਬੂਰਾ ਨੀਲੀ ਦੇ ਵਿੱਚ ਆ ਵੀਰੇ, ਤੇ ਲਾਹੌਰੀ ਦਾ ਬੱਚਾ ਏ।
ਇਹ ਲਾਹੌਰੀ ਦਾ ਆਪ ਹੈ, ਠੀਕ ਆ।
ਹਾਂਜੀ, ਆ ਲਾਹੌਰੀ ਦਾ ਬੱਚਾ ਵਾ, ਪੂਰਾ ਇਹਦਾ ਰਿਕਾਰਡ ਹੈਗਾ ਜੀ ਆਪਣੇ ਕੋਲ।
ਹਾਂ ਠੀਕ ਆ ਜੀ। ਇੱਧਰ ਵਹਿੜਾਂ ਜਿਹੜੀਆਂ ਦੋ ਆਪਣੇ ਕੋਲ ਆ, ਇਹ ਦੋਵੇਂ ਸੱਜਰ ਹੀ ਸੂਈਆਂ ਜਾਂ ਕੋਈ ਇੱਕ ਨੂੰ ਜ਼ਿਆਦਾ ਸਮੇਂ ਹੋ ਗਿਆ?
ਹਾਂਜੀ, ਤਾਜੀ ਤਾਜ਼ੀਆਂ ਤਾਜ਼ੀਆਂ ਵੀਰੇ, ਵੀ ਕੋਈ ਇਹਨੂੰ ਪੰਦਰਾਂ ਤੋਂ ਵੀਹ ਦਿਨ ਹੈਗੇ ਆ ਵੱਡੀ ਵੈੜ ਨੂੰ, ਤੇ ਉਹ ਆਪਣੇ ਕ੍ਰਾਸ 'ਚ ਪੈਂਦੀ ਆ, ਉਹਨੂੰ ਕੋਈ ਦਸ ਤੋਂ ਬਾਰਾਂ ਦਿਨ, ਪੰਦਰਾਂ ਦੇ ਲਾਗੇ ਬੰਨੇ ਦੋਵੇਂ ਹੈਗੀਆਂ ਨੇ।
ਹਾਂਜੀ ਹਾਂਜੀ, ਵੀ ਪੰਦਰਾਂ ਪੰਦਰਾਂ ਦਿਨ ਹੀ ਆ ਦੋ ਨੂੰ ਵੀ ਦੁੱਧ ਤੇ ਇਸ ਵਕਤ ਚਲੋ ਚੱਲਣ ਡਈਆਂ ਨੇ।
ਹਾਂਜੀ, ਪੰਦਰਾਂ ਪੰਦਰਾਂ ਵੀਹ ਵੀਹ ਦਿਨ ਦੇ ਲਾਗੇ ਬੰਨੇ ਹੈਗੇ ਆ। ਹਾਂਜੀ ਹਾਂਜੀ,
ਲੈ ਵੀ ਜੋਬਨ, ਸ਼ੁਰੂਆਤ ਇਸ ਵਹਿੜ ਤੋਂ ਕਰ ਲੈ, ਇੱਕ ਵਾਰੀ ਵੱਡੀ ਵਹਿੜ ਪਹਿਲਾਂ ਇਹ ਦਿਖਾ ਦਈਏ। ਇਹਦਾ ਸੂਆ ਕਿੰਨਵਾਂ ਭਰਾ?
ਸੂਆ ਵੀਰੇ ਦੇ ਘਰ ਵਾਲਿਆਂ ਦੂਜਾ ਕਿਹਾ, ਕੋਈ ਦੂਜਾ ਮੰਨ ਲੈ ਤੀਜਾ ਮੰਨ ਲੈ, ਸਾਹਮਣੇ ਹੀ ਆ ਆਪਣੇ।
ਠੀਕ ਆ, ਠੀਕ ਆ।
ਹਾਂਜੀ,
ਤੇ ਅੱਜ ਇਹਨੂੰ ਪੰਦਰਾਂ ਚੌਦਾਂ ਕੁ ਦਿਨ ਹੋ ਗਿਆ। ਮਗਰ ਦੇ ਕੀ ਬੱਚਾ ਆ ਡੱਬਾ?
ਵੱਛਾ ਵੀਰੇ। ਹਾਂਜੀ, ਡੱਬਾ ਵੱਛਾ।
ਲਓ ਵੀ ਇਹ ਡੱਬਾ ਜਿਹੜਾ ਦੋਸਤੋ ਬੱਚਾ ਬੱਚਾ ਇਸੇ ਦਾ ਹੀ ਆ, ਠੀਕ ਆ ਜੀ।
ਬਹੁਤ ਹਾਂਜੀ, ਵੀ ਵੇਖਣ ਨੂੰ ਥੋੜਾ ਵੱਛਾ ਲੱਗਦਾ ਕਿਉਂ ਲੰਬਾਈ ਜ਼ਿਆਦੀ ਹੈ ਨਾ, ਕਿਉਂ ਗਾਂ ਵੱਡੀ ਕਰਕੇ ਹੋਣਾ ਹੈ।
ਆਪਾਂ ਬਾਕੀ ਐਚ ਐਫ, ਠੀਕ ਆ, ਕਿਉਂਕਿ ਸੀਮਨ ਜਿਹੜੇ ਬੱਚੇ ਪਲੇ ਬੜੇ ਆਉਂਦੇ ਆ।
ਬੱਚਾ ਨਾਲੇ ਕਿਨਵਾ ਦੇ ਵੀਰੇ ਦੂਜਾ ਵੱਡੀ ਗਾਂ ਆ, ਫਿਰ ਬੱਚਾ ਵੀ ਓਡਾ ਉਸ ਹਿਸਾਬ ਨਾਲ ਹੀ ਆਉਣਾ ਜਿੱਡੀ।
ਹਾਂ ਨਹੀਂ, ਚੰਗਾ ਟੀਕਾ ਚਲੋ ਕਿਸੇ ਭਰਾ ਨੇ ਦਿਖਾਇਆ ਤੇ ਆ ਮਗਰ ਬੱਚਾ ਗਿਆ, ਪਰ ਬੱਚਾ ਚੰਗਾ ਤਕੜਾ ਹੀ ਆ,
ਹਾਂਜੀ, ਬਹੁਤ ਚੰਗਾ ਬੱਚਾ ਵੇਖੋ, ਬਹੁਤ ਤਗੜਾ ਜੇ ਵੱਛੀ ਹੁੰਦੀ ਬਹੁਤ ਚੰਗੀ ਵੈੜ ਬਣਨੀ।
ਠੀਕ ਆ। ਤੇ ਜੋਬਨ ਇਸ ਵਕਤ ਕਿੰਨਾ ਕੁ ਦੁੱਧ ਇਹਦੇ ਥੱਲੇ ਹਾਜ਼ਰ ਆ ਵੀਰ?
ਦੁੱਧ ਵੀਰੇ ਆਪਾਂ ਅਠਾਈ ਤੋਂ ਤੀਹ ਲੀਟਰ ਚੋਗੇ ਮਿਲਕਿੰਗ ਕਰਕੇ ਲਿਆਏ ਸੀ, ਤੇ ਆਪਾਂ ਕੋਈ ਇੱਕ ਤਾਂ ਪੱਠੇ ਵੀ ਨਹੀਂ ਚੱਕੇ ਆਪਣੇ ਘਰੇ ਆਣ ਕੇ ਪਸ਼ੂਆਂ ਨੇ, ਦੋਵਾਂ ਗਾਈਆਂ ਨੇ।
ਹਾਂਜੀ, ਹਾਂ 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 ਹਾਂ
ਹਾਂਜੀ, ਤੇ ਹੁਣ ਇਸ ਟਾਈਮ ਆਪਾਂ ਚੌਵੀ ਪੱਚੀ ਲੀਟਰ ਦੁੱਧ ਚਵਾ ਦਾਂਗੇ, ਤੇ ਜੇ ਦੋ ਚਾਰ ਦਿਨ ਪਸ਼ੂ ਰਹਿ ਗਏ ਫਿਰ ਆਪਾਂ ਤੀਹ ਤੋਂ ਪਲੱਸ ਵੀ ਦੁੱਧ ਚਵਾ ਦਾਂਗੇ, ਕੋਈ ਚੱਕਰ ਨਹੀਂ।
ਹਾਂ, ਵੀ ਹੁਣ ਚੌਵੀ ਪੱਚੀ ਲੀਟਰ ਆਪਾਂ ਜਿਹੜਾ ਚਵਾ ਦਈਏ, ਚਵਾ ਦਾਂਗੇ।
ਹਾਂਜੀ ਹਾਂਜੀ, ਹੁਣ ਹੁਣ ਚਵਾ ਦਾਂਗੇ।
ਲਓ ਵੀ ਚੌਵੀ ਪੱਚੀ ਲੀਟਰ ਜਿਹੜਾ ਦੋਸਤੋ ਹੁਣ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ। ਤੇ ਬਾਕੀ ਤੁਹਾਨੂੰ ਇੱਕ ਵਾਰੀ ਆਪਾਂ ਖੋਲ ਕੇ ਤੋੜ ਕੇ ਦਿਖਾਉਣੇ ਆ। ਵੱਡੀ ਵਹਿੜ ਆ, ਫਾਰਮ ਵਾਲੀ ਵਹਿੜ, ਜਿੱਦਾਂ ਆਪਾਂ ਇੱਕ ਨਾਰਮਲ ਵੱਡੇ ਫਾਰਮਾਂ ਦੇ ਵਿੱਚ ਪਸ਼ੂ ਐਨੀਮਲ ਦੇਖਦੇ ਆ, ਫੁੱਲ ਹਾਈਟ ਲੈਂਥ ਦੀ ਆ, ਵੇਲ ਵੂਲ ਸਪੈਸ਼ਲ ਆ, ਉੱਚੀ ਲੰਬੀ ਪੂਰੀ ਆ, ਠੀਕ ਆ ਜੀ।
ਵੇਖੋ ਰਾਜ ਵੀਰੇ, ਮੈਂ ਇੱਧਰ ਦੇਖੋ।
ਹਾਂ ਨਹੀਂ, ਪਰਲੇ ਪਾਸੇ ਮੈਂ ਉਹੀ ਗੱਲ ਕਰਦਾ ਵੀ ਪਰਲੇ ਪਾਸੇ ਖੜਾ ਬੰਦਾ ਨਹੀਂ ਦੀਂਦਾ ਹੈਗਾ, ਵੀ ਐਡਾ ਹੀ ਕੱਦ ਕਾਠ ਆ ਕਰਮਾਂ ਵਾਲੀ ਦਾ, ਠੀਕ ਆ ਜੀ।
ਹੈਂ। ਹਾਂਜੀ,
ਤੇ ਪੱਚੀ ਚੌਵੀ ਲੀਟਰ ਦੋਸਤੋ ਇਸ ਵਕਤ ਦੁੱਧ ਦੇ ਥੱਲੇ ਹਾਜ਼ਰ ਆ।
ਤੇ ਜੋਬਨ ਵੈਸੇ ਮਾਰਨਿੰਗ ਮਾਰਨਿੰਗ ਸਵੇਰ ਯਾਰ ਚਵਾਈ ਚਵਾਈ ਤੁਸੀਂ ਕਰ ਹੀ ਲਈ ਸੀ?
ਹਾਂਜੀ ਹਾਂਜੀ ਵੀਰੇ, ਚੁਆਈ ਕਰ ਲਈ ਆ।
ਕਿੰਨੇ ਕੁ ਵਜੇ ਕਰ ਲਈ ਸੀ ਸਵੇਰ ਚਵਾਈ?
ਆ ਸਾਢੇ ਪੰਜ ਛੇ ਵਜੇ ਵੀਰੇ ਕੀਤੀ ਆ, ਐਵੇਂ ਆਪਾਂ ਝੂਠ ਮਾਰ।
ਸਾਢੇ ਪੰਜ ਛੇ ਵਜੇ।
ਹਾਂਜੀ, ਆਪਾਂ ਪੰਜ ਸਾਢੇ ਕੁ ਪੰਜ ਵਜੇ ਮੈਂ ਉੱਠ ਕੇ ਪਸ਼ੂਆਂ ਦੀ ਚੁਆਈ ਕਰ ਵੀ ਉੱਠੀਦਾ ਮੈਂ।
ਹਾਂ ਠੀਕ ਆ। ਲਓ ਵੀ ਸਾਢੇ ਪੰਜ ਛੇ ਵਜੇ ਜਿਹੜੀ ਦੋਸਤੋ ਚਵਾਈ ਆ ਇਸ ਵੈੜ ਦੀ ਹੋ ਚੁੱਕੀ ਆ, ਠੀਕ ਆ ਜੀ।
ਹਾਂਜੀ
ਆਹ ਦੇਖੋ ਹੁਣ ਤਕਰੀਬਨ ਕੋਈ ਨੌ ਸਾਢੇ ਕੁ ਨੌ ਕੋਈ ਦਸ ਕੁ ਵੱਜਣ ਦਾ ਆ, ਠੀਕ ਆ ਜੀ, ਮਾਰਨਿੰਗ ਦਾ ਸਮਾਂ ਹੈ। ਤੇ ਬਾਕੀ ਕੋਈ ਦੋ ਚਾਰ ਚਾਰ ਤਿੰਨ ਚਾਰ ਘੰਟੇ ਦਾ ਸਮਾਂ ਹੋ ਗਿਆ ਤਕਰੀਬਨ ਇਹਨੂੰ ਚੋਈ ਚਵਾਈ ਨੂੰ, ਠੀਕ ਆ।
ਹਾਂਜੀ।
ਤੇ ਚੰਗੀ ਵੈੜ ਆ, ਵੱਡੇ ਕੱਦ ਪੁੱਤ ਦੇ ਵਿੱਚ ਆ, ਹਵਾਨੇ ਚੱਡੇ ਦੀ ਸਾਫ ਸੁਥਰੀ ਆ।
ਵੇਖੋ ਵੇਖੋ ਰਾਜ ਵੀਰੇ,
ਵੇਖੋ ਇੱਕ ਵਾਰੀ, ਬਾਕੀ ਆ ਵੇਖੋ ਥਣ ਲੇਵਾ, ਠੀਕ ਆ ਜੀ। ਬਾਕੀ ਜੋਬਨ ਕਿਸੇ ਰਕਮ ਦੀ ਭੂਰ ਛੱਟੇ ਵਾਲੀ ਗੱਲ ਤੇ ਨਹੀਂ ਵੀਰੇ?
ਮੈਂ ਨਾ ਮੇਰਾ ਭਰਾ ਇੱਧਰ ਵੇਖੋ,
ਹਾਂ ਲੈ ਵੀ ਮੋਗਾ ਚਵਾਈ ਆ, ਠੀਕ ਆ ਜੀ। ਤੇ ਹੱਥੀ ਮੁੱਠੀ ਲਈ ਥਾਣਾ, ਠੀਕ ਆ ਜੀ। ਆਹ ਦੇਖੋ ਹੱਥੀ ਮੁੱਠੀ ਵਾਲਾ ਥਾਣਾ, ਬਾਕੀ ਕਿਸੇ ਰਕਮ ਦੀ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਮੋਹਲੇ ਵਾਂਗੂ ਵਰਦੀ ਹੈ ਦੋਸਤੋ, ਮੋਟੀ ਧਾਰ।
ਸੀਲ ਠੰਡੀ ਬਾਈ ਹੈ। ਗਿੱਠ ਵੀਰ, ਗੇਠੀ ਇੱਧਰ ਨੂੰ, ਗੇਠੀ ਇੱਧਰ ਨੂੰ।
ਹਾਂ ਵੀ ਗਿੱਠ ਗਿੱਠ ਦੀ ਦੂਰੀ ਆ, ਗੱਲ ਕਾਹਦੀ ਆ।
ਹਾਂਜੀ,
ਲਓ ਵੀ ਗਿੱਠ ਗਿੱਠ ਦੀ ਦੂਰੀ ਆ, ਠੀਕ ਆ ਜੀ। ਸੋ ਪੱਚੀ ਚੌਵੀ ਪੱਚੀ ਲੀਟਰ ਤੇ ਇਸ ਵਕਤ ਦੋਸਤੋ ਇਹ ਵੈੜ ਚੱਲਣ ਡਈ ਆ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ। ਤੇ ਬਾਕੀ ਜੋਬਨ ਇੱਕ ਦਾ ਮੁੱਲ ਵੀਰ ਦੱਸ ਦਈਏ, ਵੈੜ ਚੰਗੀ ਵੱਡੀ ਆ, ਕੀ ਡਿਮਾਂਡ ਕੀ ਮੁੱਲ ਕਰਦਾ ਵੀਰ?
ਮੁੱਲ ਦਾ ਵੀਰੇ ਇਹੋ ਜਿਹੀਆਂ ਬੜਾ ਸਵਾ ਸਵਾ ਵੀ ਲੋਕੀ ਕੀਤੀ ਜਾਂਦੇ, ਲੱਖ ਲੱਖ ਵੀ ਕੀਤੀ ਜਾਂਦੇ।
ਹਾਂਜੀ ਹਾਂਜੀ
ਆਪਾਂ ਮੁੱਲ ਕਰ ਦੇਂਦਾ ਵੀਰੇ ਨੱਬੇ ਕਰ ਦਈਏ,
ਨੱਬੇ ਕਰ ਲੈਣਾ, ਕਰਨ ਨੂੰ ਭਾਵੇਂ ਨੱਬੇ ਕਰ ਲਾ ਵੀਰ, ਪਰ ਦੇ ਲੈ ਦੀ ਗੱਲ ਕਰੀਏ ਆਪਾਂ ਵੀ ਇੱਥੋਂ ਤੱਕ ਜਿਹੜੀ ਐਂਡ ਹੋ ਜੂਗੀ ਪਚਾਸੀ ਹਜ਼ਾਰ ਦੀ।
ਪਚਾਸੀ ਦੀ ਦੇ ਦਈਏ। ਹਾਂਜੀ
ਚਲੋ ਹੱਕ ਤਾਂ ਹੈਗਾ ਵੈੜ ਦਾ ਪਚਾਸੀ ਦਾ ਵਿਕਣ ਦਾ, ਕਿਉਂ ਵੱਡੇ ਹਾਈਟ ਕੱਦ ਵਿੱਚ ਆ, ਕਿਸੇ ਫਾਰਮ ਵਾਲੇ ਵੀਰ ਨੇ ਖਰੀਦਣੀ ਆ ਤੇ ਜ਼ਰੂਰ ਖਰੀਦਦਾਰੀ ਕਰ ਲਵੇ, ਪਰ ਵਿੱਚੋਂ ਹੋਰ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ, ਤੁਸੀਂ ਦੱਸ ਦਿਓ ਤੁਹਾਡਾ ਜੋ ਕਹਿ ਦੋਗੇ ਉਹੀ।
ਠੀਕ ਆ ਜੀ, ਠੀਕ ਆ।
ਹਾਂਜੀ, ਫੁੱਲ ਚੜਾ ਦਾਂ ਜ਼ਬਾਨ ਤੇ, ਦੱਸੋ।
ਪੱਚੀ ਚੌਵੀ ਲੀਟਰ ਜਿਹੜਾ ਇਸ ਵਕਤ ਆਪਾਂ ਵਾਰ-ਵਾਰ ਕਹਿ ਰਹੇ ਆ ਵੀ ਚਵਾ ਦੇਵਾਂਗੇ ਕਿਸੇ ਭਰਾ ਨੂੰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਆ ਜੀ। ਹੁੰਦੀ ਹੈ ਬਿਆਸੀ ਬਿਊਸੀ ਦੇ ਘਰ ਚ ਜੋਬਨ?
ਕੋਈ ਨਹੀਂ ਕਰਦਾ ਜੇ ਤੁਸੀਂ ਆਖਿਆ।
ਠੀਕ ਆ ਵੀਰੇ,
ਹਾਂ ਚਲੋ ਗਾਂਹ ਨਾ ਮੇਰਾ ਵੀਰ ਭਰਾ ਫਿਰ ਕੋਈ ਆਖੇ ਜ਼ਿਆਦਾ। ਤੇ ਵੇਖੋ ਆਪਾਂ ਮੁੱਲ ਪਹਿਲਾਂ ਹੀ ਵਾਜਬ ਕੀਤਾ, ਕੋਈ ਐਡਾ ਜ਼ਿਆਦਾ ਕੀਤਾ।
ਠੀਕ ਆ, ਠੀਕ ਆ ਵੀਰੇ। ਲਓ ਵੀ ਮੁੱਲ ਜੋਬਨ ਵੀਰਾਂ ਦਾ ਵੀ ਪਹਿਲਾਂ ਆਪਾਂ ਜਾਇਜ਼ ਕੀਤਾ, ਫੁੱਲ ਵੱਡੀ ਆ, ਠੀਕ ਆ ਜੀ। ਤੇ ਦੁੱਧ ਇਸ ਵਕਤ ਚੰਗਾ, ਦੁੱਧ ਤੀਹ ਤੀਹ ਲੀਟਰ ਤੋਂ ਵੈਸੇ ਬਾਹਰ ਚਲਾਉਣਾ ਚਾਹੀਦਾ। ਕੰਪੈਕਟ ਅੱਡਰ ਦੇ ਵਿੱਚ ਆ, ਕੋਈ ਵਾਧੂ ਦਾ ਜਿਵੇਂ ਆਪਾਂ ਕਹੀਏ ਵੀ ਢਲਕਵਾਂ ਲੇਵਾ ਨਹੀਂਗਾ। ਆਹ ਦੇਖੋ ਜੀ, ਸੋ ਹਵਾਨੇ ਚੱਡੇ ਦੀ ਸਾਫ ਸੁਥਰੀ ਆ, ਬਿਲਕੁਲ ਮੁੱਠੀ ਮੁੱਠੀ ਥਾਣਾ, ਠੀਕ ਆ ਜੀ। ਤੇ ਬਾਕੀ ਵੰਡਾ ਵੁੰਡਾ ਚੈੱਕ ਤੁਹਾਨੂੰ ਆਪਾਂ ਕਰਾਈ ਦਿੱਤੀਆਂ। ਤੇ ਸੁਬਾਹ ਜਿਹੜੀ ਚੋਈ ਚਵਾਈ ਆ, ਠੀਕ ਆ ਜੀ, ਕੰਪੈਕਟ ਅੱਡਰ ਦੇ ਵਿੱਚ ਆ, ਖੁੱਚਾਂ ਤੋਂ ਉੱਪਰ ਲੇਵਾ, ਠੀਕ ਆ ਜੀ। ਤੇ ਬਿਲਕੁਲ ਸਮਾਲ ਟੇਲ ਆ, ਪੂਛ ਵੀ ਬਿਲਕੁਲ ਛੋਟੀ ਆ, ਠੀਕ ਆ ਜੀ। ਉੱਪਰੋਂ ਬਿਲਕੁਲ ਫਲੈਟ ਤੇ ਬਿਲਕੁਲ ਸਟੇਟ ਆ। ਸੋ ਇਹ ਹਾਈਟ ਲੈਂਥ ਦੇ ਵਿੱਚ ਦੋਸਤੋ ਬਾਈ ਵੀਰ ਦੇ ਕੋਲੇ ਵੈੜ ਵਿਕਾਊ ਆ, ਠੀਕ ਆ ਜੀ। ਇਸ ਵਕਤ ਪੱਚੀ ਚੌਵੀ ਲੀਟਰ ਦੇ ਥੱਲੇ ਦੁੱਧ ਹਾਜ਼ਰ, ਤੇ ਬਿਆਸੀ ਹਜ਼ਾਰ ਦੀ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਇਹ ਮਿਲ ਜੂਗੀ। ਕੋਈ ਭਰਾ ਆਪਦੀ ਚੋਚ ਵਾ ਕੇ ਤਸੱਲੀ ਕਰ ਲਿਆ, ਅੱਜ ਪੰਦਰਾਂ ਕੁ ਦਿਨ ਦਾ ਸਮਾਂ ਹੋਇਆ ਇਹਨੂੰ, ਠੀਕ ਆ। ਇੱਕ ਜੋਬਨ ਇੱਧਰ ਆ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਵੱਛੀ ਵੀਰ ਇੱਧਰ ਵੈੜ ਖੜੀ ਹੈ,
ਹਾਂਜੀ,
ਤੇ ਇਹਦੀ ਕੀ ਡਿਟੇਲ ਆ ਵੀਰ?
ਇਹਨੂੰ ਵੀਰੇ ਸੂਈ ਨੂੰ ਪੰਦਰਾਂ ਤੋਂ ਵੀਹ ਦਿਨ ਦੇ ਲਾਗੇ ਬੰਨੇ ਹੋ ਗਏ ਆ।
ਪੰਦਰਾਂ ਵੀਹ ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਇਹ ਵੀਰੇ ਚੌਦਾਂ ਪੰਦਰਾਂ ਲੀਟਰ ਤੇ ਚੱਲਦੀ ਪਈ ਸੀਗਾ, ਤੇ ਆਪਾਂ ਜਦੋਂ ਲਿਆਂਦੇ ਵੀਰੇ, ਉਹਨੇ ਨਾ ਗੱਡੀ ਵਾਲੇ ਨੇ ਹੱਥ ਹੀ ਨਹੀਂ ਛੱਤਿਆ, ਗੱਡੀ ਛੱਤੀ ਨਹੀਂ ਸੀ ਉੱਪਰੋਂ, ਤਰਪੈਲ ਨਹੀਂ ਤਰਪੈਲ ਨਹੀਂ ਪਾਈ।
ਹਾਂ ਹਾਂ। ਅੱਛਾ, ਤਰਪਾਲ ਤਰਪੂਲ ਕੋਈ ਚੀਜ਼ ਪਾਈ ਨਹੀਂ ਗੀ।
ਤੇ ਮੈਂ ਕਿਨਵਾਂ ਦੇ ਮੰਨ ਚੱਲੋ ਵੀ ਆ ਗਿਆ ਸੀ ਉਧਰੋਂ, ਤੇ ਹਾਂ ਮੈਂ ਚਲੋ ਕੋਈ ਨਹੀਂ, ਸਾਰਿਆਂ ਨੂੰ ਪਤਾ ਹੀ ਹੁੰਦਾ ਵੀ ਚਲੋ ਤਰਪੈਲ ਪਾ ਕੇ ਪਸ਼ੂ ਲਿਆਉਣਾ ਹੈ, ਪਰ ਉਹਨੇ ਤਰਪੈਲ ਨਹੀਂ ਪਾਈ।
ਹਾਂ, ਤੂੰ ਤਾਂ ਕਹਿਦਾ ਨਾ ਵੀ ਆ ਗਿਆ ਵੀ ਲੱਦ ਕੇ। ਅੱਛਾ ਜੀ,
ਤੇ ਯਾਰ ਕੱਲ ਦੀ ਨਾ ਕਿਨਵਾਂ ਦੇ ਬੁਖਾਰ ਵੀ ਇਹਨੂੰ ਹੋ ਗਿਆ ਸੀ ਗਾਂ ਨੂੰ।
ਬੱਲੇ ਬੱਲੇ ਚ ਹੀ ਆ ਗਈ ਆ।
ਹਾਂਜੀ, ਬੁੱਲਾ ਜਿਵੇਂ ਕਹਿ ਲਈਏ ਲੱਗ ਗਿਆ, ਪੱਠਾ ਡੱਕਾ ਵੀ ਇਹਨੇ ਘੱਟ ਹੀ ਚੱਕਿਆ।
ਹਾਂ ਹਾਂ,
ਹੁਣ ਹੋਈ ਆ ਸੈੱਟ ਮਾੜੀ ਜੀ, ਤੇ ਚਲੋ ਹੁਣ ਦੁੱਧ ਇਸ ਟਾਈਮ ਹੈਗਾ ਦਸ ਬਾਰਾਂ ਕਿਲੋ, ਤੇ ਬਾਕੀ ਜੇ ਆਪਾਂ ਰੋਕ ਕੇ ਚਾਰ ਦਿਨ ਵੀ ਜੇ ਚਵਾ ਦਈਏ ਦੁੱਧ, ਆਪਾਂ ਸੋਲਾਂ ਸਤਾਰਾਂ ਲੀਟਰ ਹੀ ਚਵਾ ਦਾਂਗੇ।
ਠੀਕ
ਹੁਣ ਇਹਦੇ ਥੱਲੇ ਦਸ ਕੁ ਲੀਟਰ ਦੁੱਧ ਮੌਜੂਦ ਆ।
ਠੀਕ ਆ ਜੀ। ਅੱਜ ਇਹਨੂੰ ਵੀ ਪੰਦਰਾਂ ਕੁ ਦਿਨ ਹੋ ਗਏ ਆ ਤੇ ਸੂਇਆਂ ਦੇ ਵਿੱਚ ਹੈ, ਇਹ ਵੀ ਤੀਜਾ ਹੋ ਗਈ ਨਾ।
ਹਾਂਜੀ, ਪੰਦਰਾਂ ਦਿਨ ਤੋਂ। ਹਾਂਜੀ ਹਾਂਜੀ, ਘਰ ਵਾਲੇ ਦੂਜਾ ਦੇ ਤੀਜਾ ਮੰਨ ਲਓ ਇੱਥੇ ਕ।
ਲਓ ਜੀ, ਚਲੋ ਆਪਦੀ ਸਮਝ ਦੋਸਤੋ ਵੇਖ ਲਿਆ ਤੇ ਕੋਈ ਦੂਜਾ ਮੰਨ ਕੇ ਖਰੀਦਦਾਰੀ ਕਰ ਲੇ, ਕੋਈ ਤੀਜਾ ਮੰਨ ਲੇ, ਠੀਕ ਆ ਜੀ।
ਹਾਂਜੀ
ਤੇ ਸੁਬਾਹ ਚੌਥੀ ਸੀ ਇਹ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ,
ਲਓ ਵੀ ਇਸ ਵਕਤ ਕੋਈ ਬਾਰਾਂ ਲੀਟਰ ਦੋਸਤੋ ਦੁੱਧ ਆ। ਬਾਕੀ ਢਾਂਚੇ ਢੂੰਚੇ ਦੀ ਪੂਰੀ ਡਬਲ ਆ, ਉਹ ਵੀ ਉਸ ਭਰਾ ਦੀ ਅਣਗਹਿਲੀ ਕਹਿ ਲਓ, ਗਲਤੀ ਕਹਿ ਲਓ ਵੀ ਉਹਨੇ ਬਿਲਕੁਲ ਉੱਪਰ ਜਿਹੜੀ ਛੱਤ ਕਵਰ ਨਹੀਂ ਸੀ ਕੀਤੀ ਗੀ। ਓਪਨ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਪਸ਼ੂ ਨੂੰ ਲਿਆਉਣਾ ਉਹ ਵੀ ਬੇਸਮਝੀ ਹੈ, ਨਾ ਸਮਝੀ ਹੈ, ਠੀਕ ਹੈ ਜੀ। ਉਸ ਗਲਤੀ ਕਰਕੇ ਥੋੜਾ ਜਿਹਾ ਫੀਵਰ ਦੇ ਵਿੱਚ ਆ ਗਈ ਹੈ। ਫੀਵਰ ਫੂਫਰ ਟੈਂਪਰੇਚਰ ਜਿਹੜਾ ਇਹਦਾ ਰਿਹਾ ਸੀਗਾ, ਉਹਦਾ ਕੋਈ ਟੀਕਾ ਟੂਕਾ ਵੀਰ ਨੇ ਲਵਾ ਦਿੱਤਾ, ਠੀਕ ਹੈ ਜੀ। ਵੈਕਸੀਨੇਸ਼ਨ ਦੇ ਦਿੱਤੀ ਆ ਤੇ ਫਿਲਹਾਲ ਹੋ ਜੂਗੀ ਸੈੱਟ। ਇਸ ਵਕਤ ਬਾਰਾਂ ਕਿਲੋ ਜਿਹੜਾ ਚੋਣ ਚਵਾ ਦੇ ਵਿੱਚ ਦੁੱਧ ਆ।
ਹੋ ਹੋ ਗਈ।
ਚਾਰੇ ਥਾਂ ਦੀ ਦੱਸਦੇ ਵੀਰ, ਤਸੱਲੀ ਗਰੰਟੀ ਹੈ ਤੇਰੀ?
ਹਾਂਜੀ ਹਾਂਜੀ, ਵਧੀਆ ਹੋ ਗਈ ਆ ਸੈੱਟ ਵੀਰੇ। ਵੇਖੋ ਦੂਜਾ ਗਾਲੀ ਗੁਲੀ ਵੀ ਕਰਨ ਦੇ ਹੁਣ।
ਹਾਂ, ਲਿਆ ਜੋਬਨ ਖੋਲ ਇਹਨੂੰ ਫਿਰ ਤੋੜ ਕੇ ਦਿਖਾਈਏ। ਮਗਰ ਬੱਚਾ ਇਹਦੇ,
ਇਹਦੇ ਵੀਰੇ ਮਗਰ ਮੇਲ ਹੀ ਆ,
ਲਓ ਵੀ ਇਹਦੇ ਮਗਰ ਵੀ ਬੱਚਾ, ਠੀਕ ਆ ਜੀ। ਕੋਈ ਪੰਦਰਾਂ ਚੌਦਾਂ ਪੰਦਰਾਂ ਦਿਨਾਂ ਦੇ ਸਮਾਂ ਹੋਇਆ ਦੋ ਨੂੰ ਅਜੇ ਸੂਈਆਂ ਨੂੰ। ਤੇ ਆਹ ਤੁਸੀਂ ਚੈੱਕ ਕਰ ਲਓ, ਠੀਕ ਆ ਜੀ। ਸੋ ਬਿਲਕੁਲ ਕਾਫੀ ਕਲਰ ਦਾ ਕਲਰ ਆ, ਰੰਗ ਵਾਈਟ ਤੇ ਕਾਫੀ ਕਲਰ 'ਚ ਆ। ਬਾਕੀ ਥੱਲਿਓਂ ਤੁਸੀਂ ਵੇਖੋਗੇ ਦੋਸਤੋ ਤੇ ਇਹ ਮਾਰਨਿੰਗ ਚੋਈ ਚਵਾਈ ਹੈ, ਠੀਕ ਆ ਜੀ। ਮੇਰਾ ਭਰਾ ਕੋਈ ਵੀ ਆਉਂਦਾ, ਆਪਾਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ, ਆਪਦੀ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਉਹ ਤੁਹਾਡੀ ਜ਼ਿੰਮੇਵਾਰੀ ਆ। ਉਹ ਤੋਂ ਮੇਰਾ ਭਰਾ ਨਾ ਕੰਨੀ ਕਤਰਾਇਆ ਕਰੋ ਵੀ ਦੋ ਟਾਈਮ ਤਿੰਨ ਟਾਈਮ ਜ਼ਰੂਰ ਚੋਇਆ ਕਰੋ ਪਸ਼ੂ ਨੂੰ, ਠੀਕ ਆ ਜੀ। ਤੇ ਸੋਹਣੀ ਹਾਈਟ ਦੇ ਵਿੱਚ ਆ, ਬਾਕੀ ਪਲੀ ਪਲੀਤੀ ਆ। ਉਹੀ ਥੋੜੀ ਜਿਹੀ ਕਸਰ ਆ ਵੀ ਜਿਹੜਾ ਕੱਲ ਥੋੜਾ ਜਿਹਾ ਟੈਂਪਰੇਚਰ ਦੇ ਵਿੱਚ ਆ ਗਈ ਆ ਆਉਣ ਜਾਣ ਦੇ ਕਰਕੇ, ਠੀਕ ਆ।
ਬਹੁਤ ਜ਼ਿਆਦਾ ਚੰਗੀ
ਹਾਂ
ਰਾਏ ਵੈੜ ਵੀ ਵੀਰ ਬਹੁਤ ਚੰਗੀ ਸੀ।
ਹਾਂ, ਬਾਕੀ ਉੱਥੋਂ ਤੂੰ ਤਾਂ ਨਾ ਵੀ ਜੋਬਨ ਚਵਾਈ ਕਰਕੇ ਲੈ ਕੇ ਆਂਦੀ ਪੰਦਰਾਂ ਚੌਦਾਂ ਲੀਟਰ ਦੀ।
ਹਾਂਜੀ ਹਾਂਜੀ ਵੀਰੇ, ਹਾਂਜੀ।
ਠੀਕ ਆ ਬਈ।
ਆ ਵੈੜ ਤਾਂ ਦੀਂਦਾ ਹੀ ਪਿਆ ਵੀਰ ਚਵਾਈ, ਵੈੜ ਦੁੱਧ ਵਾਲੀ ਆਪਾਂ ਨੂੰ ਕਿਹੜਾ ਵੀ ਚਲੋ।
ਹਾਂ ਹਾਂ, ਬਿਲਕੁਲ ਬਿਲਕੁਲ। ਨਹੀਂ ਵਜਨ ਵੇਟ ਬਹੁਤ ਆ, ਬਾਕੀ ਥੱਲਿਓਂ ਬਾਣੀ ਥਾਣੀ ਹੋਰ ਵੀ ਨਜ਼ਰ ਆ ਜਾਂਦੀ ਨਾ ਵੀ ਸੁਬਾਹ ਚੋਈ ਚਵਾਈ ਕਰਕੇ ਆ।
ਹਾਂਜੀ, ਵੈੜ ਤਾਂ ਵੀਰੇ ਆਪਾਂ ਸਤਾਰਾਂ ਅਠਾਰਾਂ ਲੀਟਰ ਦੁੱਧ ਚਵਾ ਦੇਣਾ ਸੀ। ਸੀਲ ਠੰਡੀ ਬਹੁਤ ਜ਼ਿਆਦਾ ਵੀਰੇ।
ਹਾਂ, ਲਓ ਜੀ। ਬਾਕੀ ਇਹ ਵੀ ਕੋਈ ਜੂੜ ਜੜ ਪਾਉਣ ਦੀ ਲੋੜ ਹੀ ਨਹੀਂਗੀ।
ਇੱਧਰ ਵੀਰੇ ਵਿਖਾਓ ਮਾੜੀ ਜਿਹੀ ਦੂਜਾ ਧਾਰਾਂ।
ਆ ਲੈ, ਲਓ ਜੀ, ਠੀਕ ਆ। ਸੋ ਬਾਕੀ ਹਜੇ ਦੋਸਤੋ ਚੋਈ ਚਵਾਈ ਕਰਕੇ ਆ ਥੋੜਾ ਜਿਹਾ ਲੇਵਾ ਭਰਨਾ ਘੱਟ ਸ਼ੁਰੂ ਕੀਤਾ ਜੇ, ਜਿਵੇਂ ਜਿਵੇਂ ਸ਼ਾਮਾਂ ਦੀ ਚਵਾਈ ਵੱਲ ਨੂੰ ਜਾਊਗੀ ਲੇਵਾ ਲੂਵਾ ਪੂਰਾ ਤਿਆਰ ਕਰ ਲੂਗੀ ਜਿੰਨਾ ਕੁ ਦੁੱਧ ਇਸ ਵਕਤ ਇਹ ਦੇ ਰਹੀ ਹੈ।
ਕੋਈ ਭੂਰ ਛੱਟਾ ਨਹੀਂ ਵੀਰੇ, ਵੇਖ ਲਓ।
ਠੀਕ ਹੈ ਜੀ। ਸੋ ਬਿਲਕੁਲ ਚਾਰੇ ਥਣ ਵਰਦੇ ਆ ਪੂਰੇ ਤਸੱਲੀ ਨਾਲ, ਤੁਸੀਂ ਦੇਖ ਲਓ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂਗਾ। ਤੇ ਦੁੱਧ ਮੇਰਾ ਵੀਰ ਅੱਗੇ ਰਿਕਵਰੀ ਦੇ ਵਿੱਚ ਹੋ ਗਈ, ਠੀਕ ਹੈ ਜੀ, ਥੋੜਾ ਜਿਹਾ ਸੈੱਟ ਹੋ ਗਈ ਵੈੜ ਤੇ ਦੁੱਧ ਦੇ ਪੰਦਰਾਂ ਸੋਲਾਂ ਸੋਲਾਂ ਸਤਾਰਾਂ ਅਠਾਰਾਂ ਲੀਟਰਾਂ ਦਾ ਕੁਛ ਨਹੀਂ ਇਹਨੂੰ, ਠੀਕ ਹੈ ਜੀ, ਕ੍ਰੋਸ ਅੰਗ ਦੇ ਵਿੱਚ। ਠੀਕ ਹੈ ਜੀ, ਚੰਗੀ ਹੈ ਜੋਬਨ ਵੈੜ। ਫਿਲਹਾਲ ਇਹਦਾ ਮੁੱਲ ਅੱਜ ਕੀ ਕਰਦਾ ਪਿਆ ਜੋਬਨ, ਦੇਣੀ ਕਿੰਨੇ ਦੀ ਹੈ?
ਮੁੱਲ ਵੀਰੇ ਪਚਵੰਜਾ ਕਰਾ ਲਓ, ਸੱਠ ਕਰਾ ਲਓ, ਪੰਜਾਹ ਹਜ਼ਾਰ ਦੀ ਦੇ ਦਈਏ।
ਹਾਂ, ਪੰਜਾਹ ਹਜ਼ਾਰ ਦੀ ਕਰਕੇ ਮਾਨਤਾਨ ਦੇ ਦਈਏ, ਬਿਲਕੁਲ ਜਾਇਜ਼ ਤੋਂ ਜਾਇਜ਼ ਕਰਕੇ ਦੇ ਦਈਏ। ਚਲੋ ਉਹ ਵੀ ਚਲੋ ਇੱਕ ਵਾਰੀ ਹੁਣ ਤਾਂ ਮਾੜਾ ਦੱਬਾ ਜਿਹਾ ਪਸ਼ੂ ਨੇ ਲਾਇਆ, ਉਹ ਹੋ ਗਈ ਸਿੱਧੀ ਤੇ ਕਰਮਾਂ ਵਾਲੀ।
ਅੜਤਾਲੀ ਹਜ਼ਾਰ, ਅੜਤਾਲੀ ਹਜ਼ਾਰ ਦੀ ਦੇ ਦਈਏ।
ਅੜਤਾਲੀ ਹਜ਼ਾਰ ਦੀ, ਅੜਤਾਲੀ ਚੋਂ ਹੋਰ ਨਾ ਕਰ ਦਈਏ, ਹਜ਼ਾਰ ਖੰਡ ਦਾ ਹੋਰ ਕਰ ਲਾ ਮਾਨਤਾਨ।
ਹਾਂਜੀ, ਕੋਈ ਨਹੀਂ, ਦੱਸ ਦਿਓ ਜਿੰਨੇ ਦਾ ਆਂਦੇ ਕਰ।
ਠੀਕ ਹੈ, ਛਿਆਲੀ ਦੀ ਦੇ ਦਈਏ ਫਿਰ,
ਹਾਂ ਨਾ, ਪੰਤਾਲੀ ਦੀ ਦੇ ਦਿੰਦੇ ਹਾਂ।
ਪੰਤਾਲੀ ਦੀ ਦੇ ਦਿਓ ਵੀਰ।
ਹਾਂਜੀ
ਸੋ ਜਿੰਨਾ ਵੀ ਹੋ ਸਕਦਾ ਖੁੱਲ ਕੇ ਆਪਾਂ ਛੋੜ ਛੱਪਾ ਕਰਕੇ ਦੇ ਦਈਏ ਵੀਰਾਂ ਨੂੰ, ਠੀਕ ਹੈ ਜੀ।
ਹਾਂਜੀ
ਤੇ ਵੈੜ ਚੰਗੀ ਹੈ ਮੇਰਾ ਭਰਾ, ਠੀਕ ਹੈ ਜੀ। ਇਹਦਾ ਬੱਚਾ ਤੁਹਾਨੂੰ ਇੱਕ ਵਾਰੀ ਆਪਾਂ ਦਿਖਾ ਦਿੰਦੇ ਆ ਤੇ ਚੋਚ ਵਾ ਕੇ ਜਿੱਦਾਂ ਮਰਜ਼ੀ ਤਸੱਲੀ ਕਰ ਲਓ, ਠੀਕ ਹੈ ਜੀ। ਥੋੜਾ ਜਿਹਾ ਟੈਂਪਰੇਚਰ ਹੋਣ ਕਰਕੇ ਪਸ਼ੂ ਥੋੜਾ ਜਿਹਾ ਦੱਬਾ ਜਿਹਾ ਲਾ ਗਿਆ ਸੀਗਾ, ਫਿਲਹਾਲ ਕੱਲ ਦੀ ਆਈ ਆ, ਉਹ ਤੁਹਾਨੂੰ ਆਪਾਂ ਪੂਰੀ ਸਟੋਰੀ ਦੱਸ ਹੀ ਦਿੱਤੀ ਆ ਵੀ ਆਹ ਗੱਲਬਾਤ ਹੋਈ ਵਾਪਰੀ ਆ। ਇੱਧਰ ਜਿਹੜਾ ਆਹ ਬੱਚਾ ਵਿਖਾ ਦਿੰਦੇ ਤੁਹਾਨੂੰ, ਇਹ ਮਗਰ ਵੱਛੀ ਇਹਦੇ, ਉਹ ਬੱਚਾ ਆਹ ਬਰਾਊਨ ਦੇ ਵਿੱਚ ਜਿਹੜਾ ਕਾਫੀ ਕਲਰ ਦੇ ਵਿੱਚ ਇਹ ਬੱਚਾ ਮਗਰ ਇਹਦੇ, ਠੀਕ ਹੈ ਜੀ। ਕਰੋ ਚੈੱਕ, ਠੀਕ ਹੈ ਜੀ। ਸੋ ਬੱਚੇ ਦੋਵੇਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਦਿਨਾਂ ਦੇ ਆ। ਐਚ ਐਫ ਦੇ ਵਿੱਚ ਹੋ ਜਾਂਦਾ ਵੀ ਥੋੜਾ ਜਿਹਾ ਬੱਚਾ ਹੋਰ ਪਲਿਆ ਪਲੀਤਾ ਆ ਜਾਂਦਾ। ਤੇ ਆਹ ਕੱਟਾ ਆਪਣੇ ਕੋਲ ਆ ਗਿਆ ਕਮਾਲੀ ਜੋ ਆਪਣਾ, ਇਹ ਕਿੰਨੀ ਕੁ ਉਮਰ ਇਹਦੀ?
ਹਾਂਜੀ। ਗਿਆਰਾਂ ਮਹੀਨਿਆਂ ਦਾ ਵੀਰੇ।
ਗਿਆਰਾਂ ਮਹੀਨੇ ਆ।
ਹਾਂਜੀ
ਤੇ ਬਾਕੀ ਮਾਲੀ ਚੰਗਾ, ਇਹ ਤੁਸੀਂ ਦੱਸਿਆ ਵੀ ਲਾਹੌਰੀ ਸਣ ਦਾ, ਲਾਹੌਰੀ ਬੁੱਲ ਦਾ, ਠੀਕ ਆ ਠੀਕ ਆ।
ਹਾਂਜੀ, ਲਾਹੌਰੀ ਬੁੱਲ ਦਾ, ਪਾਕਿਸਤਾਨ ਵਾਲਾ ਲਾਹੌਰੀ ਬੁੱਲ ਨਹੀਂ ਜਿਹੜਾ। ਹਾਂਜੀ, ਉਹਨਾਂ ਦਾ।
ਇਹ ਮਦਰ ਦਾ ਮਦਰ ਵੀ ਇਸੇ ਤਰ੍ਹਾਂ ਬੂਰੀ ਹੈ ਕਿ ਕਾਲੀ ਦੇ ਵਿੱਚ ਸੀ?
ਬੂਰੀ ਨੀਲੀ ਰਾਵੀ ਵੀਰੇ, ਬੂਰੀ ਨੀਲੀ ਰਾਵੀ।
ਬੂਰੀ ਨੀਲੀ ਰਾਵੀ। ਐਨ ਮਾੜਾ ਖੋਲ ਕੇ ਫੇਸ ਵਿਖਾਇਓ ਇਹਦਾ।
ਹਾਂਜੀ,
ਲਓ ਵੀ ਬੂਰੀ ਨੀਲੀ ਰਾਵੀ ਦੇ ਵੀਰਾਂ ਦਾ ਵੀ ਇਹਦੀ ਮਦਰ ਸੀਗੀ ਤੇ ਲਾਹੌਰੀ ਦਾ ਇਹ ਆਪ ਬੱਚਾ।
ਪਿਓਰ ਵੀਰੇ, ਨਿਸ਼ਾਨੀਆਂ ਸਾਰੀਆਂ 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 ਨਿਸ਼ਾਨੀਆਂ ਪੂਰੀਆਂ ਵੀਰੇ।
ਖੋਲ ਲਾ ਜੋਬਨ, ਖੋਲ ਲਾ ਵੀਰੇ। ਹਾਂ, ਖੋਲ ਕੇ ਰੱਸਾ ਮੂੰਹ ਮਾੜਾ ਤਾਂ ਚੁੱਕ ਕੇ ਤਸੱਲੀ ਨਾਲ ਦਿਖਾ ਦਈਏ। ਲਓ ਵੀ ਪ੍ਰਭੂ, ਕਿਸੇ ਵੀਰ ਨੇ ਗਾਂ ਮਾਲ ਦੇ ਵਿੱਚ ਚਾਹੇ ਕਿਸੇ ਭਰਾ ਨੇ ਰੇੜੀ ਰੂੜੀ ਤੇ ਲਾਉਣਾ, ਮਾਲੀ ਅੱਗੇ ਬਣ ਜਾਊਗਾ ਕੋਈ ਪੰਜਾਂ ਸੱਤਾਂ ਮਹੀਨਿਆਂ ਦੇ ਵਿੱਚ ਰੇੜੀ ਰੂੜੀ ਤੇ ਵੀ ਲੱਗ ਜਾਊਗਾ, ਠੀਕ ਆ ਜੀ। ਕੱਟਾ ਹਜੇ ਤਕਰੀਬਨ ਕੋਈ ਦਸ ਗਿਆਰਾਂ ਕੁ ਮਹੀਨੇ ਦੀ ਉਮਰ ਆ ਜਾਂਦੀ। ਆਹ ਦੇਖੋ, ਆਹ ਦੇਖੋ ਜੀ, ਠੀਕ ਆ। ਸੋ ਬਿਲਕੁਲ ਬਰੀਕ ਸਿੰਗੀ, ਛੋਟੀ ਸਿੰਗੀ ਦੇ ਵਿੱਚ ਆ, ਅੱਖਾਂ ਦੋਵੇਂ ਬਿੱਲੀਆਂ ਨੇ, ਠੀਕ ਆ ਜੀ। ਹਾਂ, ਇਹਨੂੰ ਜੋਬਨ ਤੋਰ ਲਾ ਵੀਰੇ ਲੰਮਾ, ਐਨੂੰ ਤੋਰ ਲਾ। ਆਹ ਦੇਖੋ ਜੀ, ਸੋ ਬਿਲਕੁਲ ਗੋਲਡਨ ਬੂਰਾ, ਠੀਕ ਆ ਜੀ, ਬੂਰਾ ਕੱਟਾ ਇਹ ਵਿਕਾਊ ਆ ਵੀਰ ਜੋਬਨ ਦੇ ਕੋਲ। ਖੋਲਿਆ ਖਾਲਿਆ ਜੋਬਨ ਕਿਸੇ ਵੀਰ ਨੇ ਘੱਟ ਹੀ ਇੱਕ ਥਾਂ ਬੰਨੀ ਬੁੰਨੀ ਰੱਖਿਆ, ਤੋਰੇ ਤਾਰੇ ਤੋਂ ਤਾਂ ਥੋੜਾ ਜਿਹਾ ਔੜ ਜਿਹਾ ਹੋਇਆ ਪਿਆ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ, ਆਹ ਨਾ ਨੌ ਵਧੇ ਪਏ, ਵੇਖੋ ਅੱਗੋਂ ਸਾਰਾ।
ਹਾਂ
ਚਲੋ ਉਹ ਤਾਂ ਬਣਾਉਣੇ ਮਾੜਾ ਮੋਟਾ, ਚਲੋ ਬਣਾ ਲਿਆ।
ਠੀਕ ਆ ਜੀ, ਆ ਆ ਲੈ ਵੀ।
ਵੇਖੋ ਹੈਗਾ ਬਹੁਤ ਜ਼ਿਆਦਾ ਚੰਗਾ ਹੈ। ਜੇ ਝੋਟੀ ਹੁੰਦੀ ਮੈਂ ਨਾ ਵੀ ਰਾਜ ਹੋਣੀ ਲੱਖ ਰੁਪਏ ਦੀ ਝੋਟੀ, ਜਿੱਡੀ ਕੁੜੀ ਚੰਗੀ ਨਸਲ ਵਾਲੀ ਹੈ।
ਹਾਂ ਹਾਂ ਬਿਲਕੁਲ ਵੀਰੇ ਬਿਲਕੁਲ।
ਮਾਲ ਦਾ ਹੀ ਮੁੱਲ ਆ ਫਿਰ।
ਤੇ ਇਹ ਤਿਆਰ ਕਰਕੇ ਤੇ ਬਹੁਤ ਚੰਗੇ ਬੱਚੇ ਦਊਗੇ।
ਲਓ ਜੀ। ਹਾਂ
ਇਹਨਾਂ ਆਪਾਂ ਨੂੰ ਹੈਗਾ ਬਹੁਤ ਚੰਗੇ ਬੱਚੇ ਪਾਊ ਕਰੂਗਾ ਜਦੋਂ।
ਹਾਂ, ਚੰਗਾ ਕੱਟਾ ਬਹੁਤ ਸੋਹਣਾ। ਲਓ ਵੀ ਬਿੱਲੀ ਮਣਕੀ ਅੱਖਾਂ, ਠੀਕ ਆ ਜੀ, ਬਿੱਲੀਆਂ ਅੱਖਾਂ ਨੇ।
ਹਾਂਜੀ, ਜਦੋਂ ਇਹ ਹੋ ਗਿਆ ਨਾ ਤਿਆਰ ਵੀ ਕੱਲਾ ਬੂਰਾ ਨਹੀਂਗਾ, ਜਿਵੇਂ ਆਪਾਂ ਕਹਿ ਲਈਏ ਕੱਲਾ ਬੂਰਾ ਨਾ, ਬੂਰਾ ਨੀਲੀ ਰਾਵੀ ਆ, ਫਿਰ ਨੀਲੀ ਰਾਵੀ ਪਿਓਰ ਆ ਵੀ ਇੱਕ ਨਿਸ਼ਾਨੀ ਵੀ ਨਹੀਂ ਕਿਤੇ ਇਹਦੇ ਚ ਕੁੱਸੀ, ਇੱਕ ਵੀ ਨਹੀਂ।
ਆ ਸਿੰਪਲ ਬੂਰਾ ਨਹੀਂਗਾ, ਬੂਰਾ ਨੀਲੀ ਰਾਵੀ ਦੇ ਵਿੱਚ ਆ। ਬਿਲਕੁਲ ਜੀ ਬਿਲਕੁਲ। ਲਓ ਵੀ ਇਹ ਬੂਰਾ ਕੱਟਾ ਜਿਹੜਾ ਦੋਸਤੋ ਨੀਲੀ ਰਾਵੀ ਦਾ, ਇਹ ਵੀ ਵਿਕਾਊ ਆ ਵੀਰ ਦੇ ਕੋਲ।
ਹਾਂਜੀ,
ਤੇ ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਤੁਸੀਂ ਕਰ ਲਓ ਚੈੱਕ। ਇੱਥੇ ਖਿਲਾਰੀ ਆ ਲਓ ਜੀ, ਬਿਲਕੁਲ ਬਿੱਲੀਆਂ ਮਣਕੀਆਂ ਅੱਖਾਂ ਨੇ ਤੇ ਸਟੇਟ ਪਟਾ, ਠੀਕ ਆ ਜੀ।
ਬਿੱਲੀਆਂ। ਹਾਂਜੀ
ਤੇ ਬਿਲਕੁਲ ਛੋਟੀ ਸਿੰਗੀ ਆ, ਬਿਲਕੁਲ ਪਤਲਾ ਸਿੰਗ ਆ, ਗਲਾਈ ਗਲੂਈ ਦੇ ਵਿੱਚ ਕਰਨਾ ਸ਼ੁਰੂ ਕਰ ਜੂਗਾ। ਤੇ ਟੈਸਟੀ ਟੁਸਟੀਕਲਾਂ ਦਾ ਬੜਾ ਪੱਧਰ, ਬਿਲਕੁਲ ਸਾਫ਼ ਟੈਸਟੀਕਲਾਂ ਦਾ, ਠੀਕ ਹੈ ਜੀ। ਇੱਕ ਸਾਰ ਵੇਖੋ, ਬਿਲਕੁਲ ਪੱਧਰ ਟੈਸਟੀਕਲ ਨੇ। ਤੇ ਜੋਬਨ ਦੀ ਕੀਮਤ ਕੀ ਆ ਭਰਾ, ਕੱਟਾ ਦੇਵਾਂਗੇ ਕਿੰਨੇ ਦਾ ਅੱਜ?
ਵੀਰ, ਇਹੋ ਜਿਹੀਆਂ ਚੀਜ਼ਾਂ ਦੀ ਕੀਮਤ ਤਾਂ ਤੁਹਾਨੂੰ ਪਤਾ ਕੋਈ ਨਹੀਂ ਹੈਗੀ, ਹੈਂ, ਅਣਮੁੱਲੇ ਹੀ ਨੇ।
ਹਾਂ, ਹੁੰਦੀ ਤਾਂ ਕੋਈ ਨਹੀਂ ਕਿ ਚਲੋ ਆਪਾਂ ਫਿਰ।
ਤੇ ਕੀਮਤ ਵੀਰ ਜਿੰਨੀ ਮਰਜ਼ੀ ਕਰਾ ਲਈਏ, ਤੀਹ ਕਰ ਲਈਏ, ਪੈਂਤੀ ਕਰ ਲਈਏ, ਅਠਾਈ ਹਜ਼ਾਰ ਦਾ ਦੇ ਦਈਏ।
ਹਾਂ ਹਾਂ, ਅਠਾਈ ਹਜ਼ਾਰ ਦਾ।
ਹਾਂਜੀ,
ਵੱਡੀ ਛਾਲ ਮਾਰੀ, ਥੱਲੇ ਲਿਆਈਏ ਕੰਮ, ਜਾਇਜ਼ਾ ਕਰਦੇ ਕੰਮ ਕਿ ਕੱਟਾ ਛੋਟਾ ਹੈ, ਕੋਈ ਸਾਂਭ ਸੰਭਾਲ ਕਿਸੇ ਨੇ ਕਰਨੀ ਆ।
ਥੱਲੇ ਲੈ ਆਉਣੇ। ਦੱਸੋ ਦੱਸੋ, ਆਪ ਹੀ ਦੱਸ ਦਿਓ, ਆਪ ਹੀ ਦੱਸ ਦਿਓ ਤੁਸੀਂ।
ਨਹੀਂ, ਅੱਧੋ ਅੱਧ ਜੀ ਰੱਖੀ ਹੈ ਮੈਂ ਤਾਂ ਨਾ ਹੈ।
ਹਾਂ ਨਹੀਂ, ਅੱਧੋ ਅੱਧੇ ਧੱਕਾ ਹੋ ਜਾਣਾ।
ਅੱਛਾ,
ਹਾਂਜੀ,
ਫਿਰ ਦੱਸ ਦੇ, ਆਪੇ ਦੱਸ ਦੇ ਜੋਬਨ, ਤੇਰੀ ਖਰੀਦ ਆ, ਤੇਰੀ ਵੇਚ ਹੋਣੀ ਚਾਹੀਦੀ ਆ। ਐਂਡ ਤੋਂ ਐਂਡ ਦੱਸ ਦੇ ਵੀ ਇੰਨੇ ਕੁ ਦਾ ਆਪਾਂ ਦੇਣਾ।
ਬਾਈ ਹਜ਼ਾਰ ਦਾ ਦੇ ਦਾਂਗੇ ਆਪਾਂ ਲਾਸਟ।
ਬਾਈ ਹਜ਼ਾਰ ਦਾ।
ਹਾਂਜੀ, ਕਿਉਂ ਗੱਲ ਪਤਾ ਕੀ ਵੀਰ, ਇਹ ਤੁਹਾਨੂੰ ਪਤਾ ਤਿਆਰ ਹੋਏ ਕਿੱਧਰ ਨੂੰ ਜਾਣਾ।
ਹਾਂ
ਵੇਖੋ ਪਿਓਰ ਨੀਲੀ ਰਾਵੀ ਦਾ ਕਿਨਵਾਂ ਦੇ ਇੱਕ ਵੀ ਨਿਸ਼ਾਨੀ ਕਿਤੇ ਇਹਦੇ ਕੁੱਸੀ ਨਹੀਂ।
ਬਿਲਕੁਲ ਜੀ। ਲਓ ਵੀ ਪਿਓਰ ਜਿਹੜਾ ਨੀਲੀ ਰਾਵੀ ਦਾ ਕੱਟਾ, ਠੀਕ ਆ ਜੀ।
ਨਵਾਉਣ ਵਾਲਾ ਵੀ ਚੱਲ ਥੋੜੀਆਂ ਨਿਸ਼ਾਨੀਆਂ ਭਲਾ ਘੱਟ ਕੇ ਵੀਰ ਭਰਾ ਨੂੰ ਦੱਸਾਂ, ਥੋੜਾ ਨਵਾਉਣ ਵਾਲਾ।
ਆਹਾ,
ਵੇਖੋ ਐ ਧੁੰਨ ਤੱਕ ਸਾਰੀਆਂ ਐ ਨਿਸ਼ਾਨੀਆਂ ਪੂਰੀਆਂ, ਥੱਲੇ ਬੰਨੇ ਵਿਖਾ ਦਿਓ ਤੁਸੀਂ ਨਿਸ਼ਾਨੀਆਂ, ਇੱਕ ਇੱਕ ਨਿਸ਼ਾਨੀ ਪੂਰੀ ਆ।
ਹਾਂ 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 ਹਾਂ, ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਵੀ ਠੀਕ ਆ ਜੀ, ਇਹ ਕੱਟਾ ਦੋਸਤੋ ਬਾਈ ਹਜ਼ਾਰ ਦਾ ਮਿਲ ਜੂਗਾ ਅੱਜ ਤੁਹਾਨੂੰ, ਠੀਕ ਆ ਜੀ। ਬਾਕੀ ਸੰਪਰਕ ਤੁਸੀਂ ਕਰ ਲਿਆ ਜੇ, ਕੋਈ ਗਿਆਰਾਂ ਮਹੀਨਿਆਂ ਦੀ, ਕੋਈ ਦਸਾਂ ਕੁ ਮਹੀਨਿਆਂ ਦੀ ਉਮਰ ਆ। ਇੱਕ ਨੰਬਰ ਜੋਬਨ ਵੀਰ ਆਪਣੇ ਘਰ ਦੇ ਸਾਂਝੇ।
ਪਝੱਤਰ ਦੋ ਸੌ ਅਠਾਸੀ ਇਕੱਤੀ ਅੱਠ ਸੌ ਪੰਜ।
ਠੀਕ ਹੈ ਵੀਰੇ, ਠੀਕ ਆ।
ਹਾਂਜੀ।
ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।